ਮਾਨਯੋਗ ਡੀਜੀਪੀ ਪੰਜਾਬ ਅਤੇ ਸੀਐਮ ਪੰਜਾਬ ਦੀ ਜਿਹੜੀ ਇੰਸਟਰਕਸ਼ਨ ਜਿਹੜੀ ਚੱਲ ਰਹੀ ਹੈ ਵੀ ਨਸ਼ਾ ਜਿਹੜਾ ਹੈਗਾ ਕਿਸੇ ਵੀ ਸੂਰਤ ਦੇ ਵਿੱਚ ਕਿਸੇ ਨੂੰ ਵੇਚਣ ਨਹੀਂ ਦੇਣਾ, ਜੇ ਕੋਈ ਵੇਚਦਾ ਹੈ ਉਹਨੂੰ ਗ੍ਰਿਫਤਾਰ ਕਰਨਾ ਹੈ ਅਤੇ ਉਹਦੀ ਜਿਹੜੀ ਬਣਾਈ ਹੋਈ ਨਸ਼ੇ ਤੋਂ ਪ੍ਰਾਪਰਟੀ ਹੈ ਉਹ ਫਰੀਜ਼ ਕਰਾਉਣੀ ਹੈ। ਇਸੇ ਤਹਿਤ ਜਿਹੜਾ ਹੈਗਾ ਐਸਐਸਪੀ ਸਾਹਿਬ ਕਪੂਰਥਲਾ ਦੀ ਇੰਸਟਰਕਸ਼ਨ ਤੇ ਜਿਹੜੀ ਹੈਗੀ ਹੈ ਥਾਣਾ ਸਿਟੀ ਕਪੂਰਥਲਾ ਵੱਲੋਂ ਤਿੰਨ ਪ੍ਰਾਪਰਟੀਆਂ ਜਿਹੜੀ ਹੈਗੀ ਹੈ, ਜਿਹੜੇ ਕਿ ਨਸ਼ਾ ਕਰਦੇ ਸੀ ਅਤੇ ਵੇਚਦੇ ਸੀ, ਉਹਨਾਂ ਦੀ ਪ੍ਰਾਪਰਟੀ ਸੀਜ਼ ਫਰੀਜ਼ ਕਰਾਈ ਗਈ ਹੈ। ਇੱਕ ਜਿਹੜੇ ਹੈਗੇ ਨੇ ਜਸਵੀਰ ਸਿੰਘ ਚੀਤਾ, ਜਿਹੜਾ ਕਿ ਹਾਥੀਗੇਟ ਰਹਿਣ ਵਾਲੇ ਸੀ, ਹਾਥੀਖਾਨਾ ਦੇ, ਉਹਨਾਂ ਦੀ ਕਰੀਬ ਤੀਹ ਲੱਖ ਦੀ ਪ੍ਰਾਪਰਟੀ ਜਿਹੜੀ ਹੈਗੀ ਹੈ ਅੱਜ ਫਰੀਜ਼ ਕੀਤੀ ਗਈ ਹੈ ਜਿਹੜੀ। ਇਸ ਤੋਂ ਇਲਾਵਾ ਜਤਿੰਦਰ ਕੁਮਾਰ ਧਨੀਆ ਹੈਗਾ, ਇਹਨਾਂ ਦੀ ਕਰੀਬ ਸਤਾਈ ਅਠਾਈ ਲੱਖ ਦੀ ਪ੍ਰਾਪਰਟੀ ਫਰੀਜ਼ ਕਰਾਈ ਗਈ ਹੈ ਅਤੇ ਕੁਲਦੀਪ ਸਿੰਘ ਬੈਂਜਾ ਜਿਹੜਾ ਹੈਗਾ, ਇਹਦੀ ਕਰੀਬ ਪੈਂਹਠ ਲੱਖ ਰੁਪਏ ਜਿਹੜੀ ਹੈਗੀ ਹੈ ਸੈਂਟਰ ਗੌਰਮੈਂਟ ਤੋਂ ਜਿਹੜੀ ਹੈਗੀ ਪ੍ਰਾਪਰਟੀ ਜਿਹੜੀ ਫਰੀਜ਼ ਕਰਾਈ ਗਈ ਹੈ। ਜੋ ਵੀ ਵਿਅਕਤੀ ਨਸ਼ਾ ਵੇਚੇਗਾ ਤੇ ਨਸ਼ੇ ਤੋਂ ਜੋ ਵੀ ਪ੍ਰਾਪਰਟੀ ਬਣਾਏਗਾ, ਚਾਹੇ ਉਹ ਆਪ ਹੈ, ਚਾਹੇ ਉਹਦਾ ਰਿਸ਼ਤੇਦਾਰ ਹੈ, ਚਾਹੇ ਉਹਦਾ ਦੋਸਤ ਹੈ, ਜਿਸ ਦੇ ਵੀ ਨਾਂ ਤੇ ਹੋਊਗੀ, ਅਸੀਂ ਇਹ ਜਿਹੜੀ ਹੈ ਪ੍ਰਾਪਰਟੀ ਜਿਹੜੀ ਫਰੀਜ਼ ਕਰਾਵਾਂਗੇ ਅਤੇ ਗੌਰਮੈਂਟ ਜਿਹੜੀ ਹੈਗੀ ਹੈ ਇਸ ਦੇ ਵਿੱਚ ਬਹੁਤ ਸਖਤ ਹੈਗੀ ਹੈ। ਸਾਡੀ ਜਿਹੜੀ ਹੈਗੀ ਪ- ਕਪੂਰਥਲਾ ਪੁਲਿਸ ਜਿਹੜੀ ਹੈਗੀ ਇਸ ਦੇ ਵਿੱਚ ਵਚਨਬੱਧ ਹੈਗੀ ਹੈ ਵੀ ਨਸ਼ੇ ਦਾ ਜਿਹੜਾ ਕਾਰੋਬਾਰ ਜਿਹੜਾ ਹੈਗਾ ਉਸ ਨੂੰ ਅਸੀਂ ਕਿਸੇ ਵੀ ਸੂਰਤ ਦੇ ਵਿੱਚ ਉੱਠਣ ਨਹੀਂ ਦੇਣਾ। ਸਾਡੀ ਪੁਲਿਸ ਜਿਹੜੀ ਹੈਗੀ ਹੈ ਚੌਵੀ ਘੰਟੇ ਮੁਸਤੈਦ ਹੈਗੀ। ਜੇਕਰ ਇਸ ਸੰਬੰਧੀ ਕੋਈ ਵੀ ਸਾਨੂੰ ਇਨਫੋਰਮੇਸ਼ਨ ਦੇਣੀ ਜ਼ਿਆਦਾ ਹੋਏਗਾ, ਉਹ ਸਾਡੇ ਟੋਲ ਨੰਬਰ ਜਿਹੜੇ ਅਸੀਂ ਆਲਰੇਡੀ ਦਿੱਤੇ ਹੋਏ ਨੇ, ਉਸ ਤੇ ਟੋਲ ਨੰਬਰ ਤੇ ਜਦੋਂ ਮਰਜ਼ੀ ਫੋਨ ਕਰੇ। ਜਿਹੜਾ ਵੀ ਵਿਅਕਤੀ ਸਾਨੂੰ ਦੱਸੇਗਾ, ਅਸੀਂ ਉਹਦੀ ਆਇਡੈਂਟੀਫਿਕੇਸ਼ਨ ਜਿਹੜੀ ਹੈਗੀ ਹੈ ਉਹ ਸ਼ੇਅਰ ਨਹੀਂ ਕਰਾਂਗੇ ਤੇ ਅਸੀਂ ਜਿਹੜੇ ਹੈਗੀ ਬਣਦੀ ਕਾਰਵਾਈ ਜਿਹੜੀ ਹੈਗੀ ਉਹ ਕਰਾਂਗੇ।
ਅ, ਸਰ ਅ, ਸਰ ਅ, ਆਉਣ ਵਾਲੇ ਸਮੇਂ ਦੇ ਵਿੱਚ ਹੋਰ ਵੀ ਕੁਝ ਜਿਹੜੀ ਪ੍ਰਾਪਰਟੀ ਜਿਹੜੀ ਫਰੀਜ਼ ਕੀਤੀਆਂ ਜਾਣਗੀਆਂ?
ਬਿਲਕੁਲ ਬਿਲਕੁਲ, ਸਾਡੇ ਪ੍ਰੋਸੈਸ ਜਿਨ੍ਹਾਂ ਦੇ ਖਿਲਾਫ ਵੀ ਮੁਕੱਦਮੇ ਦਰਜ ਹੋਏ ਨੇ ਐਨਡੀਪੀਐਸ ਐਕਟ ਦੇ, ਉਹਨਾਂ ਦੀ ਸਾਰਿਆਂ ਦੀ ਪ੍ਰਾਪਰਟੀ ਜਿਹੜੀ ਹੈਗੀ ਅਸੀਂ ਆਇਡੈਂਟੀਫਾਈਡ ਕਰਾ ਰਹੇ ਹਾਂ। ਜਿਹਦੀ ਵੀ ਪ੍ਰਾਪਰਟੀ ਹੋਏਗੀ, ਚਾਹੇ ਉਹ ਆਪਣੇ ਨਾਂ ਤੇ, ਆਪਣੀ ਫੈਮਿਲੀ ਦੇ ਨਾਂ ਤੇ, ਆਪਣੇ ਯਾਰ ਦੋਸਤਾਂ ਦੇ ਨਾਂ ਤੇ, ਰਿਸ਼ਤੇਦਾਰਾਂ ਦੇ ਨਾਂ ਤੇ ਬਣਾਈ ਹੋਏਗੀ, ਉਹਨੂੰ ਅਸੀਂ ਫਰੀਜ਼ ਕਰਾਵਾਂਗੇ।
ਅ, ਸਰ ਸਰ ਅ, ਆਖਰੀ ਸਵਾਲ, ਅ, ਕਿੰਨੇ ਕਿੰਨਾ ਸਮੇਂ ਹੋ ਗਿਆ ਵਾ ਇਹਨਾਂ ਨੂੰ ਲਗਾਤਾਰ ਇਹ ਜਿਹੜਾ ਵਾ ਨਸ਼ੇ ਦਾ ਕਾਰੋਬਾਰ ਕਰ ਰਹੇ?
ਚੱਲ ਇਹਨਾਂ ਨਹੀਂ, ਇਹ ਦੇਖੋ, ਅੱਜ ਜਿਹੜੇ ਹੈਗੀ ਅਸੀਂ ਫਰੀਜ਼ ਕਰ ਰਹੇ ਹਾਂ, ਸਾਡੇ ਕੋਲ ਤੇ ਜਿਹੜੀ ਵੀ ਆ ਰਹੀ ਹੈ ਕਿ ਕਿਸੇ ਦੀ ਵੀ ਕੋਈ ਵੀ ਇਨਫੋਰਮੇਸ਼ਨ ਆ ਰਹੀ ਹੈ ਵੀ ਨਸ਼ਾ ਵੇਚ ਰਿਹਾ, ਅਸੀਂ ਉਹਦੇ ਖਿਲਾਫ ਕਾਰਵਾਈ।
ਹੂੰ। ਠੀਕ ਠੀਕ।